ਓਏ ਮੋਦੀ ਚਾਚਾ, ਚੱਲ ਉੱਠ। ਹੈਂ, ਤੂੰ ਹਾਰ ਗਿਆ ਐਤਕੀ 2024 ਦੀਆਂ ਵੋਟਾਂ 'ਚ, ਕੇਜਰੀਵਾਲ ਜਿੱਤ ਗਿਆ, ਪ੍ਰਧਾਨ ਮੰਤਰੀ ਬਣ ਗਿਆ। ਤੇ ਜਿਵੇਂ ਤੂੰ ਉਹਨੂੰ ਜੇਲ੍ਹ 'ਚ ਸਿੱਟਿਆ ਸੀ, ਉਹਨੇ ਆਰਡਰ ਦੇਤਾ ਤੈਨੂੰ ਜੇਲ੍ਹ 'ਚ ਸਿੱਟਣ ਦਾ, ਚੱਲ ਜੇਲ੍ਹ 'ਚ ਸਿੱਟਣ ਆਇਆ ਤੈਨੂੰ ਹੈ।
ਓ ਚੱਲ ਹੋ ਖੜਾ, ਤੁਰ ਸਾਡੇ ਨਾਲ, ਨਹੀਂ ਤਾਂ ਧੱਕੇ ਨਾਲ ਵੀ ਲੈ ਜਾਵਾਂਗੇ।
ਓਏ ਨਾ ਭਾਈਓ ਤੇ ਭੈਣੋ ਨਾ, ਮੈਨੂੰ ਬਖਸ਼ ਦੋ।
ਉਹ ਬਖਸ਼ਣ ਦਾ ਤਾਂ ਕੋਈ ਕੰਮ ਹੀ ਨਹੀਂ, ਚੱਲ ਹੋ ਖੜਾ।
ਇਹ ਨਹੀਂ ਤਾਂ ਫਿਰ ਤੈਨੂੰ ਅਸੀਂ ਟੋਚਨ ਪਾ ਕੇ ਵੀ ਲੈ ਜਾਵਾਂਗੇ ਗੱਡੀ ਦੇ ਮੂਹਰੇ ਬੰਨ੍ਹ ਕੇ। ਓਏ ਓਏ, ਮੈਂ ਤਾਂ ਡਰ ਹੀ ਗਿਆ ਸੀ ਓਏ। ਯਾਰ ਤੁਸੀਂ ਗੱਪ ਮਾਰਦੇ ਹੋ, ਹਜੇ ਤਾਂ ਵੋਟਾਂ ਦਾ ਰਿਜ਼ਲਟ ਹੀ ਨਹੀਂ ਆਇਆ ਓਏ ਭਾਈਓ ਤੇ ਭੈਣੋ।
ਓ ਸੌਰੀ ਸੌਰੀ ਚਾਚਾ ਜੀ, ਅਸੀਂ ਨਾ ਨਕਲੀ ਵਰਦੀ ਪਾ ਕੇ ਤੁਹਾਨੂੰ ਮਜ਼ਾਕ ਕਰਦੇ ਸੀ, ਟਿੱਚਰਾਂ ਕਰਦੇ ਸੀ, ਸੌਰੀ ਸੌਰੀ ਸੌਰੀ।
ਓਏ ਕਿਉਂ ਚਾਚਾ, ਡਰਾ ਤਾ ਨਾ ਤੈਨੂੰ? ਓਏ ਚੰਨੀ, ਤੂੰ ਬਹੁਤ ਡਰਾਇਆ ਮੈਨੂੰ ਓਏ, ਇੰਨਾ ਡਰਾਇਆ ਮੇਰੇ ਪੱਦ ਨਿਕਲ ਗਏ।